ਸਤਿ ਸ਼੍ਰੀ ਅਕਾਲ, ਮੈਂ ਹਰਕਿਰਨ ਸਿੰਘ ਸੱਚ ਕਹੂੰ ਦੀ ਇਸ ਅਗਲੀ ਪੇਸ਼ਕਸ਼ ਵਿੱਚ ਤੁਹਾਡਾ ਸਾਰਿਆਂ ਦਾ ਸਵਾਗਤ ਕਰਦਾ ਹਾਂ। ਦਵਿੰਦਰਜੀਤ ਸਿੰਘ ਲਾਡੀ ਢੌਂਸ, ਧਰਮਕੋਟ ਤੋਂ ਆਮ ਆਦਮੀ ਪਾਰਟੀ ਦੇ ਐਮਐਲਏ, ਜਦੋਂ ਮੰਗਲਵਾਰ ਨੂੰ vidhan sabha ਦੇ ਵਿੱਚ ਆਪਣੀ ਹੀ ਸਰਕਾਰ ਤੇ ਵਰੇ ਤਾਂ ਉਹਨਾਂ ਦਾ ਰੋਸ ਜਾਇਜ਼ ਸੀ। ਮੋਗੇ ਨਾਲ ਵਿਤਕਰਾ ਕਿਉਂ? ਕੀ ਮੋਗਾ ਪੰਜਾਬ ਦਾ ਹਿੱਸਾ ਨਹੀਂ? ਮੈਨੂੰ ਇਉਂ ਮਹਿਸੂਸ ਹੁੰਦਾ ਹੈ ਕਿ ਜਿਵੇਂ ਅਸੀਂ ਪਾਕਿਸਤਾਨ ਦੇ ਵਿੱਚ ਰਹਿ ਰਹੇ ਹੋਈਏ। ਇਹ ਸ਼ਬਦ ਉਹਨਾਂ ਨੇ vidhan sabha ਦੇ ਵਿੱਚ ਆਪਣੀ ਹੀ ਸਰਕਾਰ ਦੇ ਖਿਲਾਫ ਨਾਰਾਜ਼ਗੀ ਤੇ ਨਿਰਾਸ਼ਾ ਪ੍ਰਗਟ ਕਰਦੇ ਹੋਏ ਵਰਤੇ। ਪਿਛਲੇ ਤਿੰਨਾਂ ਸਾਲਾਂ ਤੋਂ ਉਹਨਾਂ ਦੇ ਹਲਕੇ ਧਰਮਕੋਟ ਨੂੰ ਇੱਕ ਵੀ ਸਿਹਤ ਸੰਬੰਧਿਤ ਪ੍ਰੋਜੈਕਟ ਨਹੀਂ ਮਿਲਿਆ। ਉਹਨਾਂ ਦਾ ਇਹ ਗੁੱਸਾ ਕਿੰਨਾ ਜਾਇਜ਼ ਹੈ, ਇਹ CAG ਦੀ ਰਿਪੋਰਟ ਜੋ ਕਿ ਬਾਅਦ ਵਿੱਚ vidhan sabha ਦੇ ਵਿੱਚ ਹਰਪਾਲ ਚੀਮਾ ਨੇ ਟੇਬਲ ਕੀਤੀ, ਰੱਖੀ, ਉਸ ਤੋਂ ਹੀ ਸਾਫ਼ ਪਤਾ ਚੱਲਦਾ ਹੈ ਕਿ ਕਿੰਨਾ ਕੁ ਜਾਇਜ਼ ਸੀ। ਸਾਲ ਦੋ ਹਜ਼ਾਰ ਸੋਲਾਂ ਤੋਂ ਦੋ ਹਜ਼ਾਰ ਬਾਈ ਤੱਕ ਛੇ ਸਾਲ ਦੀ ਇਹ ਰਿਪੋਰਟ ਹਰਪਾਲ ਚੀਮਾ ਨੇ ਕੱਲ੍ਹ ਸਦਨ ਦੇ ਵਿੱਚ ਰੱਖੀ। ਇਸ ਰਿਪੋਰਟ ਦੇ ਵਿੱਚ ਲਿਖਿਆ ਹੈ ਕਿ ਵਰਲਡ ਹੈਲਥ ਆਰਗੇਨਾਈਜੇਸ਼ਨ ਦੀਆਂ ਸਿਫਾਰਸ਼ਾਂ ਮੁਤਾਬਿਕ ਹਰ ਹਜ਼ਾਰ ਬੰਦੇ ਦੇ ਉੱਪਰ ਇੱਕ ਡਾਕਟਰ ਹੋਣਾ ਲਾਜ਼ਮੀ ਹੈ, ਪਰ ਇਸ ਦੇ ਉਲਟ ਪੰਜਾਬ ਦੇ ਜ਼ਿਲ੍ਹਿਆਂ ਦੇ ਵਿੱਚ ਇੱਕ ਡਾਕਟਰ ਸੱਤ ਹਜ਼ਾਰ ਤੋਂ ਵੀ ਵੱਧ ਬੰਦਿਆਂ ਦੇ ਉੱਪਰ ਉਪਲਬਧ ਹੈ। ਸੱਤ ਗੁਣਾ ਮਾੜਾ ਹਾਲ ਹੈ ਪੰਜਾਬ ਦਾ, ਜਿੰਨਾ ਕਿ ਦੁਨੀਆ ਦੀ ਹੈਲਥ ਆਰਗੇਨਾਈਜੇਸ਼ਨ ਜਿਹੜੀ ਹੈ, ਵਰਲਡ ਹੈਲਥ ਆਰਗੇਨਾਈਜੇਸ਼ਨ, ਉਹ ਜੋ ਮਾਪਦੰਡ ਬਣਾ ਕੇ ਰੱਖਦੀ ਹੈ, ਉਸ ਤੋਂ ਸੱਤ ਗੁਣਾ ਭੈੜਾ ਹਾਲ ਪੰਜਾਬ ਦੀਆਂ ਸਿਹਤ ਵਿਵਸਥਾ ਦਾ ਹੈ। ਇਸ ਰਿਪੋਰਟ ਦੇ ਵਿੱਚ ਪਤਾ ਲੱਗਦਾ ਹੈ ਕਿ ਮੋਗੇ ਦੇ ਹਾਲਾਤ ਸਭ ਤੋਂ ਬੱਤਰ ਹਨ, ਜਿੱਥੇ ਕਿ ਸੱਤ ਹਜ਼ਾਰ ਤਿੰਨ ਸੌ ਛਿਹੱਤਰ ਬੰਦਿਆਂ ਦੇ ਪਿੱਛੇ ਇੱਕ ਡਾਕਟਰ ਤੈਨਾਤ ਹੈ। ਰੋਪੜ ਜ਼ਿਲ੍ਹੇ ਦੇ ਹਾਲਾਤ ਸਭ ਤੋਂ ਬਿਹਤਰ ਹਨ, ਜਿੱਥੇ ਦੋ ਹਜ਼ਾਰ ਤਿੰਨ ਸੌ ਸਤੱਤਰ ਬੰਦਿਆਂ ਦੇ ਉੱਪਰ ਇੱਕ ਡਾਕਟਰ ਮੌਜੂਦ ਹੈ, ਪਰ ਇਹ ਵੀ WHO ਦੇ ਮਾਪਦੰਡਾਂ ਦੇ ਨੇੜੇ ਨਹੀਂ ਢੁਕਦਾ, ਦੁੱਗਣੇ ਤੋਂ ਵੀ ਜ਼ਿਆਦਾ ਦਾ ਫਰਕ ਹੈ। ਇਸ ਦੇ ਨਾਲ ਹੀ ਰਿਪੋਰਟ ਵਿੱਚ ਇਹ ਵੀ ਨਸ਼ਰ ਕੀਤਾ ਗਿਆ ਹੈ ਕਿ ਸੂਬੇ ਦੀਆਂ ਅਠਾਹਠ ਹਜ਼ਾਰ ਨੌ ਸੌ ਉਣੰਜਾ ਡਾਕਟਰਾਂ ਦੀਆਂ ਅਸਾਮੀਆਂ ਜੋ ਕਿ ਮਨਜ਼ੂਰ ਕੀਤੀਆਂ ਹੋਈਆਂ ਨੇ, ਉਹਨਾਂ ਦੇ ਵਿੱਚ ਅੱਧੀਆਂ ਤੋਂ ਵੱਧ ਇਸ ਛੇ ਸਾਲ ਦੇ ਸਮੇਂ ਦੇ ਵਿੱਚ, ਇਸ ਪੂਰੇ ਦੋ ਹਜ਼ਾਰ ਸੋਲਾਂ ਤੋਂ ਬਾਈ ਤੱਕ ਅੱਧੀਆਂ ਤੋਂ ਵੱਧ ਅਸਾਮੀਆਂ ਖਾਲੀ ਪਈਆਂ ਰਹੀਆਂ। ਪਬਲਿਕ ਹੈਲਥ ਇਨਫਰਾਸਟ੍ਰਕਚਰ ਅਤੇ ਮੈਨੇਜਮੈਂਟ ਆਫ ਹੈਲਥ ਸਰਵਿਸਿਜ਼ ਦੇ ਵਿੱਚ ਪੰਜਾਹ ਪੁਆਇੰਟ ਉਣਹੱਤਰ ਫੀਸਦੀ ਅਸਾਮੀਆਂ ਖਾਲੀ ਸਨ ਤੇ Directorate of Medical Education and Research, ਉਹਦੇ ਵਿੱਚ ਤਕਰੀਬਨ ਸੱਠ ਫੀਸਦੀ ਅਸਾਮੀਆਂ ਖਾਲੀ ਸਨ।
ਇਸ ਦੇ ਨਾਲ ਹੀ ਜ਼ਰੂਰੀ ਦਵਾਈਆਂ, ਹਸਪਤਾਲਾਂ ਦੇ ਵਿੱਚ ਬੈੱਡ ਅਤੇ ਲੋੜੀਂਦੀਆਂ ਮਸ਼ੀਨਾਂ ਦੀ ਵੀ ਵੱਡੀ ਪੱਧਰ ਤੇ ਘਾਟ ਦੱਸੀ ਗਈ ਹੈ। ਇਸ ਰਿਪੋਰਟ ਦੇ ਮੁਤਾਬਕ ਜਿਹੜੇ ਮਾਹਰ ਡਾਕਟਰ ਨੇ, ਸਪੈਸ਼ਲਿਸਟ ਡਾਕਟਰ, ਮੈਡੀਕਲ ਅਫਸਰ, ਨਰਸਾਂ, ਪੈਰਾਮੈਡੀਕਲ ਸਟਾਫ ਦੀ ਵੀ ਮਨਜ਼ੂਰਸ਼ੁਦਾ ਅਸਾਮੀਆਂ ਤੋਂ ਕਾਫੀ ਘੱਟ ਤੈਨਾਤੀ ਪੰਜਾਬ ਦੇ ਵਿੱਚ ਹੈ ਜਾਂ ਪੰਜਾਬ ਦੇ ਵਿੱਚ ਇਸ ਸਮੇਂ ਦੇ ਦੌਰਾਨ ਸੀ। ਇਹ ਜ਼ਿਲ੍ਹਾ ਹਸਪਤਾਲਾਂ ਵਿੱਚ, ਕਮਿਊਨਿਟੀ ਹੈਲਥ ਸੈਂਟਰਾਂ ਵਿੱਚ, ਜਿਨ੍ਹਾਂ ਨੂੰ ਸੀ ਐਚ ਸੀ ਕਿਹਾ ਜਾਂਦਾ ਹੈ, ਤੇ ਪ੍ਰਾਇਮਰੀ ਹੈਲਥ ਸੈਂਟਰਾਂ ਦੇ ਵਿੱਚ, ਇਹ ਤਿੰਨੇ ਹੀ ਜਿਹੜੇ ਸਿਹਤ ਇਨਫਰਾਸਟ੍ਰਕਚਰ ਨੂੰ ਵਿੱਚ ਸ਼ਾਮਿਲ ਨੇ, ਚਾਹੇ ਉਹ ਜ਼ਿਲ੍ਹਾ ਹਸਪਤਾਲ ਹੋਣ, ਕਮਿਊਨਿਟੀ ਹੈਲਥ ਸੈਂਟਰ ਹੋਣ ਜਾਂ ਫਿਰ ਪ੍ਰਾਇਮਰੀ ਹੈਲਥ ਸੈਂਟਰ, ਸਾਰਿਆਂ ਦਾ ਹਾਲ ਇੱਕੋ ਜਿਹਾ ਹੀ ਸੀ। ਇਸ ਦੇ ਨਾਲ ਹੀ ਸਿਹਤ ਸੰਸਥਾਵਾਂ ਦੇ ਮਾਮਲੇ ਦੇ ਵਿੱਚ ਵੀ ਕਾਣੀ ਵੰਡ ਦਾ ਜ਼ਿਕਰ ਕੀਤਾ ਗਿਆ ਹੈ। ਮਿਸਾਲ ਦੇ ਤੌਰ ਤੇ ਮੋਗੇ ਦੇ ਵਿੱਚ ਸਟਾਫ ਨਰਸਾਂ ਦੀ ਗਿਣਤੀ ਜਿਹੜੀ ਹੈ ਉਹ ਸਤਾਰਾਂ ਪੁਆਇੰਟ ਛੇ ਫੀਸਦੀ ਜ਼ਿਆਦਾ ਹੈ, ਜਿੰਨੀਆਂ ਉੱਥੇ ਸੈਂਕਸ਼ਨ ਪੋਸਟ ਨੇ ਉਸ ਤੋਂ ਸਤਾਰਾਂ ਪੁਆਇੰਟ ਛੇ ਫੀਸਦੀ ਜ਼ਿਆਦਾ ਨੇ। ਪਰ ਮਾਨਸਾ ਵਿੱਚ ਇਹੀ ਨਰਸਾਂ ਦੀ ਜੇ ਆਪਾਂ ਗੱਲ ਕਰਦੇ ਹਾਂ, ਉਹਨਾਂ ਦੀ ਗਿਣਤੀ ਛਪੰਜਾ ਪੁਆਇੰਟ ਛਿਹੱਤਰ ਫੀਸਦੀ ਘੱਟ ਹੈ। ਇੱਕ ਥਾਂ ਤੇ ਸਤਾਰਾਂ ਅਠਾਰਾਂ ਪਰਸੈਂਟ ਵੱਧ ਤੈਨਾਤੀ ਹੈ ਤੇ ਦੂਜੇ ਪਾਸੇ ਤਕਰੀਬਨ ਸੱਠ ਫੀਸਦੀ ਦੀ ਕਮੀ ਹੈ। ਇਸ ਤਰੀਕੇ ਨਾਲ ਜਿਹੜੀਆਂ ਰਿਸੋਰਸਿਸ ਨੇ ਉਹਨਾਂ ਨੂੰ ਵੰਡਿਆ ਗਿਆ ਹੈ। ਹੁਣ ਉਸ ਤੋਂ ਬਾਅਦ ਕਰ ਲੈਂਦੇ ਹਾਂ ਆਪਾਂ ਏ ਐਨ ਐਮ ਦੀ ਗੱਲ, ਜਿਹੜੇ ਮੈਟਰਨਿਟੀ ਅਸਿਸਟੈਂਟਸ ਹੁੰਦੇ ਨੇ, ਮਤਲਬ ਆਪਾਂ ਜੇ ਪੰਜਾਬੀ 'ਚ ਸਮਝਾਉਣਾ ਹੋਵੇ ਦਾਈਆਂ ਕਹਿ ਸਕਦੇ ਹਾਂ, ਜਿਹੜੇ ਜਣੇਪੇ ਦੇ ਵਿੱਚ ਮਦਦ ਕਰਦੇ ਨੇ, ਉਹਨਾਂ ਦੀ ਘਾਟ ਦੀ ਜੇ ਆਪਾਂ ਗੱਲ ਕਰਦੇ ਹਾਂ ਤਾਂ ਮੋਗੇ ਵਿੱਚ ਉੱਨੀ ਪੁਆਇੰਟ ਤੇਈ ਫੀਸਦੀ ਸੈਂਕਸ਼ਨ ਸਟਰੈਂਥ ਨਾਲੋਂ, ਜਿੰਨੀਆਂ ਕਿ ਮਨਜ਼ੂਰਸ਼ੁਦਾ ਅਸਾਮੀਆਂ ਨੇ, ਉਸ ਤੋਂ ਉੱਨੀ ਪੁਆਇੰਟ ਤੇਈ ਫੀਸਦੀ ਘੱਟ ਹੈ ਤੇ ਅੰਮ੍ਰਿਤਸਰ ਦੇ ਵਿੱਚ ਸਤਾਨਵੇਂ ਪੁਆਇੰਟ ਉੱਨੀ ਫੀਸਦੀ ਘੱਟ। ਮਤਲਬ ਅੰਮ੍ਰਿਤਸਰ ਦੇ ਵਿੱਚ ਤਾਂ ਕਹਿ ਲਈਏ ਕਿ ਨਾ ਦੇ ਬਰਾਬਰ ਹੀ ਇਹਨਾਂ ਨਰਸਾਂ ਦੀ ਤੈਨਾਤਗੀ ਹੈ। ਲੇਕਿਨ ਫਾਜ਼ਿਲਕਾ ਜੇ ਚਲੇ ਜਾਂਦੇ ਹਾਂ ਤਾਂ ਉੱਥੇ ਹੀ ਇਹਨਾਂ ਦਾਈਆਂ ਦੀ ਜਿਹੜੀ ਤੈਨਾਤੀ ਹੈ ਉਹ ਜ਼ਰੂਰਤ ਨਾਲੋਂ ਜਾਂ ਜਿੰਨੀਆਂ ਸੈਂਕਸ਼ਨ ਪੋਸਟਾਂ ਨੇ ਉਹਦੇ ਨਾਲੋਂ ਚਾਲੀ ਫੀਸਦੀ ਜ਼ਿਆਦਾ ਗਿਣਤੀ ਹੈ। ਕਿਉਂ ਹੈ, ਕਿਸਨੇ ਕੀਤਾ, ਕਿਸਨੇ ਆਪਣਾ ਇਹ ਦਿਮਾਗ ਲਗਾਇਆ, ਇਹਦੇ ਵਿੱਚ ਜਾਣ ਦੀ ਜ਼ਰੂਰਤ ਹੀ ਨਹੀਂ, ਕਿਉਂਕਿ ਇਹ ਕਿਹਾ ਜਾਏਗਾ, ਇਹਦਾ ਜਵਾਬ ਦਿੱਤਾ ਜਾਏਗਾ ਕਿ ਸਰਕਾਰੀ ਕੰਮ ਤੁਹਾਨੂੰ ਪਤਾ ਹੀ ਨੇ ਜੀ, ਇਸ ਤਰੀਕੇ ਨਾਲ ਹੀ ਹੁੰਦਾ। ਹੁਣ ਇਹੀ ਹਾਲ ਫੰਡਾਂ ਦੀ ਵਰਤੋਂ ਦਾ ਹੈ। ਵੱਖ-ਵੱਖ ਵਿਭਾਗਾਂ ਦੇ ਵਿੱਚ ਜਾਰੀ ਕਿਤੇ ਜਿਹੜੇ ਪੈਸੇ ਨੇ ਜੋ ਸਰਕਾਰ ਵੱਲੋਂ ਜਾਰੀ ਕੀਤੇ ਗਏ ਸੀ, ਉਹਨਾਂ ਵਿੱਚ ਅੱਡ-ਅੱਡ ਵਿਭਾਗਾਂ ਦੀ ਜੇ ਆਪਾਂ ਗੱਲ ਕਰੀਏ, ਸਾਢੇ ਫੀਸਦੀ ਤੋਂ ਲੈ ਕੇ ਵੀਹ ਪੁਆਇੰਟ ਸਤੱਤਰ ਫੀਸਦੀ, ਲਗਭਗ ਇੱਕੀ ਫੀਸਦੀ ਤੱਕ ਵਰਤੇ ਹੀ ਨਹੀਂ ਗਏ, ਅਣਵਰਤੇ ਪਏ ਨੇ, ਨਾਨ ਯੂਟਿਲਾਈਜ਼ਡ ਤਰੀਕੇ ਨਾਲ ਉਹ ਪੈਸੇ ਪਏ ਨੇ। ਇੱਕ ਪਾਸੇ ਅਸੀਂ ਇਹ ਰੋਣਾ ਰੋਂਦੇ ਹਾਂ ਕਿ ਪੰਜਾਬ ਸਰਕਾਰ ਕੋਲ ਪੈਸੇ ਦੀ ਕਮੀ ਹੈ, ਪੈਸਾ ਬਹੁਤ ਘੱਟ ਹੈ, ਤਾਂ ਹੀ ਅਸੀਂ ਜਿਹੜਾ ਹੈ ਸਿਹਤ ਸਹੂਲਤਾਵਾਂ ਤੇ ਪੈਸਾ ਖਰਚ ਨਹੀਂ ਕਰ ਸਕਦੇ।
ਦੂਜੇ ਪਾਸੇ ਉੱਥੇ ਹੀ ਜਿਹੜੇ ਫੰਡ ਜਾਰੀ ਕਰ ਦਿੱਤੇ ਗਏ ਨੇ, ਉਹਨਾਂ ਦੇ ਵਿੱਚ ਵੀ ਉਹਨਾਂ ਨੂੰ ਵੀ ਪੂਰੇ ਤਰੀਕੇ ਨਾਲ ਵਰਤਿਆ ਨਹੀਂ ਗਿਆ। ਦੋ ਹਜ਼ਾਰ ਇੱਕੀ ਬਾਈ ਦੇ ਵਿੱਚ ਬਜਟ ਦੇ ਵਿੱਚ ਅੱਠ ਫੀਸਦੀ ਪੈਸਾ ਸਿਹਤ ਤੇ ਖਰਚਣ ਦੇ ਲਈ ਰੱਖਿਆ ਗਿਆ ਸੀ, ਪਰ ਕਾਂਗਰਸ ਸਰਕਾਰ ਵੱਲੋਂ ਸਿਰਫ ਤਿੰਨ ਪੁਆਇੰਟ ਗਿਆਰਾਂ ਫੀਸਦੀ ਪੈਸਾ ਹੀ ਖਰਚ ਕੀਤਾ ਗਿਆ। ਜਿਹੜੀ ਬਜਟ ਦੀ ਐਲੋਕੇਸ਼ਨ ਸੀ, ਉਹ ਵੀ ਪੂਰੇ ਤਰੀਕੇ ਨਾਲ ਸਰਕਾਰ ਸਿਹਤ ਦੇ ਉੱਤੇ ਖਰਚ ਨਹੀਂ ਕਰ ਸਕੀ। ਇਸ ਤੋਂ ਸਰਕਾਰ ਦੀਆਂ ਪ੍ਰਾਇਓਰਟੀਜ਼ ਦਾ ਪਤਾ ਲੱਗਦਾ ਹੈ ਕਿ ਪ੍ਰਾਥਮਿਕਤਾ ਕੀ ਹੈ, ਸਰਕਾਰ ਕਿੱਥੇ ਪੈਸਾ ਖਰਚ ਜਿਹੜਾ ਹੈ ਉਹ ਕਰਨਾ ਚਾਹੁੰਦੀ ਹੈ ਜਾਂ ਲੋਕਾਂ ਦੀ ਸਿਹਤ ਦੇ ਲਈ ਕਿੰਨੀ ਕੁ ਸੰਜੀਦਾ ਕੋਈ ਵੀ ਸਰਕਾਰ ਹੈ, ਇਹ ਇਹਨਾਂ ਚੀਜ਼ਾਂ ਤੋਂ ਪਤਾ ਲੱਗਦਾ ਹੈ। ਇੱਕ ਹੋਰ ਰੁਝਾਨ ਜੋ ਇਸ ਰਿਪੋਰਟ ਵਿੱਚ ਦੇਖਿਆ ਗਿਆ ਹੈ, ਉਹ ਹੈ ਬੱਚੇ ਦਾ ਜਿਹੜਾ ਜਨਮ ਹੈ ਉਹ ਸੀ ਸੈਕਸ਼ਨ, ਮਤਲਬ ਆਪਰੇਸ਼ਨ ਨਾਲ ਜਦੋਂ ਹੁੰਦਾ ਹੈ, ਉਸ ਦੀ ਗਿਣਤੀ ਦੇ ਵਿੱਚ ਕਾਫੀ ਵਾਧਾ ਦੇਖਿਆ ਗਿਆ ਹੈ। ਦੋ ਹਜ਼ਾਰ ਸੋਲਾਂ ਤੋਂ ਦੋ ਹਜ਼ਾਰ ਬਾਈ ਤੱਕ ਪੰਜਾਬ ਦੇ ਵਿੱਚ ਕੁੱਲ ਅੱਠ ਪੁਆਇੰਟ ਪੱਚੀ ਲੱਖ ਬੱਚਿਆਂ ਦਾ ਜਨਮ ਸੀ ਸੈਕਸ਼ਨ ਦੇ ਨਾਲ ਹੋਇਆ, ਮਤਲਬ ਸਵਾ ਅੱਠ ਲੱਖ, ਅੱਠ ਲੱਖ ਪੱਚੀ ਹਜ਼ਾਰ ਬੱਚੇ ਇਸ ਆਪਰੇਸ਼ਨ ਦੇ ਨਾਲ ਪੰਜਾਬ ਦੇ ਵਿੱਚ ਜਨਮੇ। ਸਰਕਾਰੀ ਅਦਾਰਿਆਂ ਦੇ ਵਿੱਚ ਕੁੱਲ ਦਸ ਲੱਖ ਤਰਾਨਵੇਂ ਹਜ਼ਾਰ ਬੱਚਿਆਂ ਦਾ ਜਨਮ ਹੋਇਆ, ਜਿਨ੍ਹਾਂ ਦੇ ਵਿੱਚੋਂ ਤਿੰਨ ਲੱਖ ਛੇ ਹਜ਼ਾਰ ਬੱਚੇ ਹੀ, ਜਾਣੀ ਦੀ ਕੁੱਲ ਅਠਾਈ ਫੀਸਦੀ ਬੱਚੇ ਇਸ ਸੀ ਸੈਕਸ਼ਨ ਆਪਰੇਸ਼ਨ ਦੇ ਨਾਲ ਜਨਮੇ। ਇਸ ਦਾ ਮੁਕਾਬਲਾ ਜੇ ਆਪਾਂ ਪ੍ਰਾਈਵੇਟ ਹਸਪਤਾਲਾਂ ਨਾਲ ਕਰਦੇ ਹਾਂ, ਤਾਂ ਇਸੇ ਹੀ ਸਮੇਂ ਦੌਰਾਨ ਉੱਥੇ ਜਿਹੜੇ ਕੁੱਲ ਜਣੇਪੇ ਹੋਏ ਉਹਨਾਂ ਦੀ ਗਿਣਤੀ ਦਸ ਲੱਖ ਪਚਾਨਵੇਂ ਹਜ਼ਾਰ ਸੀ, ਮਤਲਬ ਦਸ ਲੱਖ ਪਚਾਨਵੇਂ ਹਜ਼ਾਰ ਬੱਚਿਆਂ ਨੇ ਪ੍ਰਾਈਵੇਟ ਹਸਪਤਾਲਾਂ ਦੇ ਵਿੱਚ ਜਨਮ ਲਿਆ, ਜਿਨ੍ਹਾਂ ਦੇ ਵਿੱਚੋਂ ਪੰਜ ਲੱਖ ਸਤਾਰਾਂ ਹਜ਼ਾਰ ਬੱਚਿਆਂ ਦਾ ਜਨਮ ਉਹ ਆਪਰੇਸ਼ਨ ਦੇ ਜ਼ਰੀਏ ਹੋਇਆ, ਇਸ ਸੀ ਸੈਕਸ਼ਨ ਆਪਰੇਸ਼ਨ ਦੇ ਜ਼ਰੀਏ ਹੋਇਆ। ਸੋ ਜੇ ਤੁਸੀਂ ਦੇਖੋ, ਅੰਕੜਿਆਂ ਦੇ ਵਿੱਚ ਬਹੁਤ ਜ਼ਿਆਦਾ ਫਰਕ ਹੈ। ਪ੍ਰਾਈਵੇਟ ਦੇ ਵਿੱਚ ਅੱਧੇ ਤੋਂ ਵੀ ਵੱਧ ਜਿਹੜੇ ਬੱਚਿਆਂ ਦੇ ਜਨਮ ਨੇ, ਉਹ ਇਹਨਾਂ ਆਪਰੇਸ਼ਨਾਂ ਦੇ ਨਾਲ ਹੀ ਹੁੰਦੇ ਨੇ। ਹੁਣ ਜੇ ਇਹਨਾਂ ਅੰਕੜਿਆਂ ਨੂੰ ਚੰਗੀ ਤਰ੍ਹਾਂ ਸਮਝਣ ਦੀ ਕੋਸ਼ਿਸ਼ ਕਰੀਏ, ਸਰਕਾਰੀ ਤੇ ਪ੍ਰਾਈਵੇਟ ਹਸਪਤਾਲਾਂ ਦੇ ਵਿੱਚ ਜਿਹੜੇ ਜਨਮ ਨੇ ਉਹ ਲਗਭਗ ਬਰਾਬਰ ਹੀ ਹੁੰਦੇ ਨੇ, ਮਤਲਬ ਪੰਜਾਹ ਪੰਜਾਹ ਫੀਸਦੀ ਬੱਚੇ ਜਿਹੜੇ ਨੇ ਉਹ ਸਰਕਾਰੀ ਜਨਮ ਲੈਂਦੇ ਨੇ, ਲਗਭਗ ਉਨੇ ਹੀ ਪ੍ਰਾਈਵੇਟ ਹਸਪਤਾਲਾਂ ਵਿੱਚ ਦਸ ਲੱਖ ਤਰਾਨਵੇਂ, ਦਸ ਲੱਖ ਪਚਾਨਵੇਂ ਹਜ਼ਾਰ ਦੀ ਗਿਣਤੀ ਆਈ ਹੈ। ਲੇਕਿਨ ਜਿਹੜਾ ਸੀ ਸੈਕਸ਼ਨ ਦਾ ਚਲਨ ਹੈ, ਇਸ ਆਪਰੇਸ਼ਨ ਦਾ ਚਲਨ ਹੈ, ਉਹ ਪ੍ਰਾਈਵੇਟ ਦੇ ਵਿੱਚ ਸਰਕਾਰੀ ਨਾਲੋਂ ਕਿਤੇ ਜ਼ਿਆਦਾ ਹੈ। ਕੀ ਇਸ ਨੂੰ ਪੈਸੇ ਬਣਾਉਣ ਦੇ ਤਰੀਕੇ ਵਜੋਂ ਵਰਤਿਆ ਤਾਂ ਨਹੀਂ ਜਾ ਰਿਹਾ, ਇਹ ਸਮਝਣ ਦੀ ਲੋੜ ਹੈ, ਕਿਉਂਕਿ ਪ੍ਰਾਈਵੇਟ ਹਸਪਤਾਲਾਂ ਦੇ ਵਿੱਚ ਸਾਰਿਆਂ ਨੂੰ ਪਤਾ ਹੈ, ਇੱਕ ਤਾਂ ਇਲਾਜ ਬਹੁਤ ਜ਼ਿਆਦਾ ਮਹਿੰਗਾ ਹੁੰਦਾ ਹੈ, ਦੂਜਾ ਨਾਰਮਲ ਡਿਲੀਵਰੀ ਨਾਲੋਂ ਜੇ ਬੱਚਾ ਆਪਰੇਸ਼ਨ ਦੇ ਨਾਲ ਹੁੰਦਾ ਤਾਂ ਉਸ ਦਾ ਖਰਚਾ ਕਈ ਗੁਣਾ ਹੋਰ ਵੱਧ ਜਾਂਦਾ ਹੈ। ਸੋ ਇੰਨਾ ਫਰਕ ਕਿਉਂ ਹੈ ਸਰਕਾਰੀ ਤੇ ਪ੍ਰਾਈਵੇਟ ਦੇ ਵਿੱਚ, ਇਸ ਨੂੰ ਵੀ ਸਮਝਣ ਦੀ ਲੋੜ ਹੈ। ਲੇਕਿਨ ਇੱਕ ਜਿਹੜਾ ਚਲਨ ਹੈ ਉਹ ਇਹ ਜ਼ਰੂਰ ਦੇਖਿਆ ਗਿਆ ਹੈ ਕਿ ਦੋਨਾਂ ਹੀ ਸੰਸਥਾਵਾਂ ਦੇ ਵਿੱਚ ਇਹ ਚਲਨ ਹੌਲੀ-ਹੌਲੀ ਵੱਧ ਰਿਹਾ ਹੈ।
ਸਰਕਾਰੀ ਸੰਸਥਾਵਾਂ ਦੇ ਵਿੱਚ ਛੱਬੀ ਫੀਸਦੀ ਤੋਂ ਵੱਧ ਕੇ ਤੀਹ ਫੀਸਦੀ ਤੱਕ ਆਪਰੇਸ਼ਨ ਨਾਲ ਬੱਚਿਆਂ ਦਾ ਜਨਮ ਜਿਹੜਾ ਹੈ ਉਹਦੇ ਵਿੱਚ ਵਾਧਾ ਹੋਇਆ ਹੈ, ਲੇਕਿਨ ਉੱਥੇ ਹੀ ਪ੍ਰਾਈਵੇਟ ਹਸਪਤਾਲਾਂ ਦੇ ਵਿੱਚ ਜੇ ਆਪਾਂ ਗੌਰ ਕਰਦੇ ਹਾਂ ਤਾਂ ਬੱਤੀ ਫੀਸਦੀ ਤੋਂ ਵੱਧ ਕੇ ਚੁਰੰਜਾ ਫੀਸਦੀ ਇਹ ਟ੍ਰੈਂਡ ਹੋ ਗਿਆ ਹੈ। ਮਤਲਬ ਪ੍ਰਾਈਵੇਟ ਹਸਪਤਾਲਾਂ ਵਿੱਚ ਜਿਹੜੇ ਬੱਚੇ ਜਨਮ ਲੈਂਦੇ ਨੇ, ਚੁਰੰਜਾ ਫੀਸਦੀ ਬੱਚੇ ਉਹ ਆਪਰੇਸ਼ਨ ਦੇ ਨਾਲ ਜਨਮ ਲੈਂਦੇ ਨੇ, ਉਹ ਨਾਰਮਲ ਡਿਲੀਵਰੀ ਨਹੀਂ ਹੁੰਦੀ। ਇੱਕ ਹੋਰ ਹੈਰਾਨ ਕਰਨ ਵਾਲਾ ਜਿਹੜਾ ਅੰਕੜਾ ਹੈ ਉਹ ਫੇਰ ਆ ਜਾਂਦਾ ਹੈ ਅਣਵਰਤੇ ਪੈਸਿਆਂ ਦਾ। ਆਪਾਂ ਪਹਿਲਾਂ ਵੀ ਜ਼ਿਕਰ ਕਰਕੇ ਹਟੇ ਹਾਂ, ਇੱਕ ਪਾਸੇ ਪੰਜਾਬ ਪੈਸਿਆਂ ਦੀ ਘਾਟ ਦਾ ਰੋਣਾ ਜਿਹੜਾ ਹੈ ਉਹ ਕਾਫੀ ਸਮੇਂ ਤੋਂ ਰੋ ਰਿਹਾ ਹੈ, ਸਾਡੇ ਉੱਪਰ ਲੱਖਾਂ ਕਰੋੜਾਂ ਦਾ ਕਰਜ਼ਾ ਚੜ੍ਹਿਆ ਹੋਇਆ ਹੈ, ਲੇਕਿਨ ਫੇਰ ਵੀ ਜਿਹੜੇ ਬਜਟ ਦੇ ਵਿੱਚ ਪੈਸੇ ਰੱਖੇ ਜਾਂਦੇ ਨੇ ਉਹ ਵਰਤੇ ਨਹੀਂ ਜਾਂਦੇ ਪੂਰੇ ਤਰੀਕੇ ਨਾਲ। ਮੁੱਖ ਮੰਤਰੀ ਪੰਜਾਬ ਕੈਂਸਰ ਰਾਹਤ ਕੋਸ਼ ਸਕੀਮ, ਇਹਦੇ ਵਿੱਚ ਛਿਹੱਤਰ ਕਰੋੜ ਇਕਿਆਸੀ ਲੱਖ ਰੁਪਇਆ ਅਣਵਰਤਿਆ ਪਿਆ ਹੈ। ਪੰਜਾਬ ਨਿਰੋਗੀ ਸੁਸਾਇਟੀ ਹੈ, ਉਹਦੇ ਵਿੱਚ ਚਾਰ ਕਰੋੜ ਬਾਨਵੇਂ ਲੱਖ ਰੁਪਇਆ ਅਣਵਰਤਿਆ ਪਿਆ ਹੈ। ਇਸ ਤੋਂ ਇਲਾਵਾ ਰਜਿੰਦਰਾ ਹਸਪਤਾਲ ਪਟਿਆਲਾ ਵੱਲੋਂ ਜਿਹੜੇ ਯੂਜ਼ਰ ਚਾਰਜਿਸ ਦੇ ਅੰਤਰਗਤ ਇਕੱਠੇ ਕੀਤੇ ਪੈਸੇ ਨੇ ਉਹ 'ਚੋਂ ਇੱਕ ਕਰੋੜ ਚੁਰਾਨਵੇਂ ਲੱਖ ਰੁਪਇਆ ਤੇ ਪਚਾਸੀ ਕਰੋੜ ਸੱਤਰ ਲੱਖ ਰੁਪਇਆ ਕੰਸੈਸ਼ਨ ਫੀ ਦੇ ਤੌਰ ਤੇ ਜਿਹੜਾ ਉਹਨਾਂ ਨੇ ਪੰਜਾਬ ਹੈਲਥ ਸਰਵਿਸਿਜ਼ ਨੂੰ, ਪੀ ਐਚ ਐਸ ਸੀ ਨੂੰ ਟ੍ਰਾਂਸਫਰ ਕੀਤੇ ਨੇ, ਉਹ ਵੀ ਅਣਵਰਤੇ ਹੀ ਪਏ ਹਨ। ਹੁਣ ਤੁਸੀਂ ਕਹੋਗੇ ਕਿ ਬਜਟ ਤਾਂ ਆਮ ਆਦਮੀ ਪਾਰਟੀ ਨੇ ਅੱਜ ਪੇਸ਼ ਕੀਤਾ ਹੈ ਤੇ ਤੂੰ ਕਾਂਗਰਸ ਸਰਕਾਰ ਵੇਲੇ ਦੀਆਂ ਗੱਲਾਂ ਲੈ ਕੇ ਕਿਉਂ ਬੈਠ ਗਿਆ ਹੈ? ਪਰ ਇਹ ਗੱਲ ਕਰਨੀ ਇਸ ਲਈ ਜ਼ਰੂਰੀ ਸੀ ਕਿ ਬਜਟ ਭਾਵੇਂ ਕਾਂਗਰਸ ਪੇਸ਼ ਕਰੇ ਜਾਂ ਕੋਈ ਹੋਰ ਪਾਰਟੀ ਜਾਂ ਆਮ ਆਦਮੀ ਪਾਰਟੀ, ਬਜਟ ਦੇ ਵਿੱਚ ਐਲਾਨ ਕੀਤੇ ਜਾਂਦੇ ਨੇ, ਬਜਟ ਦੇ ਵਿੱਚ ਇਹ ਘੋਸ਼ਣਾਵਾਂ ਹੁੰਦੀਆਂ ਨੇ ਕਿ ਅਸੀਂ ਇੰਨਾ ਪੈਸਾ ਇਸ ਸੈਕਟਰ ਦੇ ਵਾਸਤੇ ਇਸ ਵਿਭਾਗ ਦੇ ਵਿੱਚ ਰੱਖ ਦਿੱਤਾ, ਅਸੀਂ ਐਲੋਕੇਸ਼ਨ ਜਿਹੜੀ ਹੈ ਉਹ ਇੰਨੇ ਹਜ਼ਾਰ ਕਰੋੜ ਤੋਂ ਵਧਾ ਕੇ ਇੰਨੇ ਹਜ਼ਾਰ ਕਰੋੜ ਰੁਪਏ ਕਰ ਦਿੱਤੀ ਗਈ। ਲੇਕਿਨ ਜਦੋਂ ਗੱਲ ਆਉਂਦੀ ਹੈ ਜ਼ਮੀਨੀ ਪੱਧਰ ਤੇ ਉਹਨਾਂ ਸਕੀਮਾਂ ਨੂੰ ਲਾਗੂ ਕਰਨ ਦੀ, ਅਮਲ ਵਿੱਚ ਲੈ ਕੇ ਆਉਣ ਦੀ, ਉਦੋਂ ਇਹ ਸਾਰੀਆਂ ਸਰਕਾਰਾਂ ਦਾ ਹਾਲ ਕਿਸ ਤਰ੍ਹਾਂ ਦਾ ਹੁੰਦਾ ਹੈ, ਸਾਨੂੰ ਉਹ ਜਾਣਨਾ ਬਹੁਤ ਜ਼ਰੂਰੀ ਹੈ। ਹੁਣ ਹਰਪਾਲ ਚੀਮਾ ਵੱਲੋਂ ਜਦੋਂ ਇਹ ਬਜਟ ਦੇ ਵਿੱਚ, ਇਹ ਸਦਨ ਦੇ ਵਿੱਚ CAG ਦੀ ਰਿਪੋਰਟ ਪੇਸ਼ ਕੀਤੀ ਗਈ, ਟੇਬਲ ਕੀਤੀ ਗਈ, ਤਾਂ ਉਹਨਾਂ ਵੱਲੋਂ ਕਾਂਗਰਸ ਤੇ ਜੰਮ ਕੇ ਨਿਸ਼ਾਨੇ ਸਾਧੇ ਗਏ। ਉਹਨਾਂ ਨੇ ਕਿਹਾ ਜੀ ਕਿ ਪੰਜਾਬ ਦੇ ਸਿਹਤ ਦੇ ਬੁਨਿਆਦੀ ਢਾਂਚੇ ਨੂੰ ਕਾਂਗਰਸ ਨੇ ਬਰਬਾਦ ਕਰ ਦਿੱਤਾ ਹੈ, ਸਿਹਤ ਦਾ ਜਿਹੜਾ ਜਿੰਨਾ ਇਨਫਰਾਸਟ੍ਰਕਚਰ ਬਣਾਇਆ ਹੋਇਆ ਸੀ ਉਹਨੂੰ ਲੀਰੋ ਲੀਰ ਕਰ ਦਿੱਤਾ ਹੈ। ਕਾਂਗਰਸ ਹਮੇਸ਼ਾ ਹੀ ਸੂਬੇ ਦੀਆਂ ਹਰ ਚੀਜ਼ ਨੂੰ, ਹਰ ਸੰਸਥਾ ਨੂੰ, ਇਨਫਰਾਸਟ੍ਰਕਚਰ ਨੂੰ ਬਰਬਾਦ ਕਰਨ ਦੇ ਉੱਤੇ ਤੁਲੀ ਹੋਈ ਹੈ। ਇਸ ਤਰੀਕੇ ਦੇ ਉਹਨਾਂ ਵੱਲੋਂ ਹਮਲੇ ਕੀਤੇ ਗਏ।
ਉਧਰ ਜੇ ਤੁਸੀਂ ਪ੍ਰਤਾਪ ਬਾਜਵਾ ਜਾਂ ਹੋਰ ਕਿਸੇ ਕਾਂਗਰਸੀ ਲੀਡਰ ਨੂੰ ਕਹੋ ਤਾਂ ਉਹ ਇਹੀ ਦੋਸ਼ ਜਿਹੜੇ ਨੇ ਉਹ ਆਮ ਆਦਮੀ ਪਾਰਟੀ ਦੇ ਉੱਤੇ ਲਾਏਗਾ ਕਿ ਹੁਣ ਤਿੰਨ ਸਾਲ ਤੁਹਾਨੂੰ ਹੋ ਗਏ ਨੇ, ਤੁਸੀਂ ਦੱਸੋ ਕੀ ਕੀਤਾ, ਤੁਸੀਂ ਵੀ ਪੰਜਾਬ ਦਾ ਪੈਸਾ ਬਰਬਾਦ ਕਰ ਰਹੇ ਹੋ, ਤੁਸੀਂ ਮਸ਼ਹੂਰੀਆਂ ਦੇ ਵਿੱਚ ਪੈਸਾ ਜਿਹੜਾ ਕਿ ਜ਼ਿਆਦਾ ਖਰਚ ਕਰ ਰਹੇ ਹੋ, ਕੰਮ ਨਹੀਂ ਕਰ ਰਹੇ। ਜਦ ਕਿ ਐਡਵਰਟਾਈਜ਼ਮੈਂਟ ਤੇ ਜਿੰਨਾ ਪੈਸਾ ਚੰਨੀ ਵੱਲੋਂ ਖਰਚਿਆ ਗਿਆ ਜਾਂ ਉਸ ਤੋਂ ਪਹਿਲਾਂ ਵੀ ਖਰਚ ਹੁੰਦਾ ਰਿਹਾ ਹੈ, ਉਹ ਕਿਸੇ ਤੋਂ ਲੁਕਿਆ ਹੋਇਆ ਨਹੀਂ ਹੈ। ਕੋਈ ਵੀ ਧਿਰ ਜਿਹੜੀ ਹੈ ਦੁੱਧ ਧੋਤੀ ਨਹੀਂ ਹੈ। ਸਾਰੀਆਂ ਸਰਕਾਰਾਂ ਦੇ ਵਿੱਚ ਸਾਰੀਆਂ ਪਾਰਟੀਆਂ ਦਾ ਹਾਲ ਲਗਭਗ ਇਸੇ ਤਰ੍ਹਾਂ ਦਾ ਹੀ। ਹੁਣ ਆਪਾਂ ਵਾਪਸ ਜੇ ਗੱਲ ਲਾਡੀ ਧੌਂਸ ਦੀ ਕਰੀਏ ਤਾਂ ਉਹਨਾਂ ਦਾ ਜਿਹੜਾ ਦਰਦ ਸੀ ਉਹ ਸਿਰਫ ਤਿੰਨ ਸਾਲ ਦਾ ਨਹੀਂ ਛਲਕ ਰਿਹਾ ਸੀ। ਉਸ ਤੋਂ ਪਿਛਲੇ ਛੇ ਸਾਲ ਇਸ ਰਿਪੋਰਟ ਵਾਲੇ ਜੇ ਤੁਸੀਂ ਦੇਖ ਲਓ, ਉਦੋਂ ਵੀ ਉਸ ਇਲਾਕੇ ਦੇ ਵਿੱਚ ਮੋਗਾ ਹੋਵੇ, ਧਰਮਕੋਟ ਹੋਵੇ, ਉੱਥੇ ਡਾਕਟਰਾਂ ਦੀ ਜਿਹੜੀ ਗਿਣਤੀ ਹੈ, ਜਿੰਨਿਆਂ ਦੀ ਤੈਨਾਤੀ ਕੀਤੀ ਗਈ ਹੈ, ਉਹ ਕਾਫੀ ਘੱਟ ਹੈ। ਜਿੰਨੀ ਹੋਣੀ ਚਾਹੀਦੀ ਹੈ ਉਸ ਤੋਂ ਕਿਤੇ ਘੱਟ ਹੈ, ਸੱਤ ਅੱਠ ਗੁਣਾ ਘੱਟ ਹੈ। ਉਹ ਲੋਕ ਜਿਹੜੇ ਨੇ, ਜੋ ਉਹਨਾਂ ਦੇ ਹਲਕੇ ਦੇ ਲੋਕ ਨੇ ਜਾਂ ਉਸ ਇਲਾਕੇ ਦੇ ਲੋਕ ਨੇ, ਉਹ ਇਸ ਬੇਕਦਰੀ ਤੋਂ ਕਿੰਨੇ ਲੰਮੇ ਸਮੇਂ ਤੋਂ ਜੂਝ ਰਹੇ ਹੋਣਗੇ, ਇਸ ਦਾ ਅੰਦਾਜ਼ਾ ਲਗਾਇਆ ਜਾ ਸਕਦਾ ਹੈ। ਹੁਣ ਇਹ ਵੀ ਨਹੀਂ ਕਿਹਾ ਜਾ ਸਕਦਾ ਕਿ ਇਸ ਤੋਂ ਪਿਛਲੇ ਜਿਹੜੇ ਪੰਜ ਸਾਲ ਹੋਣਗੇ, ਨੌਂ ਸਾਲ ਤੋਂ ਪਹਿਲਾਂ ਦਾ ਜਿਹੜਾ ਸਮਾਂ ਹੋਵੇਗਾ ਅਕਾਲੀ ਸਮੇਂ ਦਾ, ਉਦੋਂ ਡਾਕਟਰਾਂ ਦੀ ਤੈਨਾਤੀ ਬਹੁਤ ਜ਼ਿਆਦਾ ਕੀਤੀ ਹੋਵੇਗੀ ਤੇ ਆ ਕੇ ਕਾਂਗਰਸ ਨੇ ਬਦਲ ਦਿੱਤੇ ਹੋਣਗੇ। ਨਹੀਂ, ਇਸ ਇਲਾਕੇ ਦੇ ਵਿੱਚ ਇਸ ਦਾ ਮਤਲਬ ਹੈ ਕਾਫੀ ਲੰਮੇ ਸਮੇਂ ਤੋਂ ਜਾਂ ਸ਼ੁਰੂ ਤੋਂ ਹੀ ਕਹਿ ਲਈਏ ਇਹ ਲੋੜੀਂਦਾ ਇਨਫਰਾਸਟ੍ਰਕਚਰ ਜੋ ਹੋਣਾ ਚਾਹੀਦਾ ਸੀ, ਜੋ ਸਿਹਤ ਸੁਵਿਧਾਵਾਂ ਹੋਣੀਆਂ ਚਾਹੀਦੀਆਂ ਸੀ, ਜੋ ਮੈਡੀਕਲ ਪਰਸਨਲ ਜਾਂ ਜੋ ਡਾਕਟਰ ਉੱਥੇ ਤੈਨਾਤ ਹੋਣੇ ਚਾਹੀਦੇ ਸੀ, ਉਹ ਕਾਫੀ ਲੰਮੇ ਸਮੇਂ ਤੋਂ ਤੈਨਾਤ ਹੀ ਨਹੀਂ ਕੀਤੇ ਗਏ। ਕਾਰਨ ਤਾਂ ਅਲੱਗ-ਅਲੱਗ ਸਰਕਾਰਾਂ ਹੀ ਸਮਝਾ ਸਕਦੀਆਂ ਨੇ। ਜੋ ਸਿਹਤ ਮੰਤਰੀ ਡਾਕਟਰ ਬਲਵੀਰ ਸਿੰਘ ਨੇ ਐਮ ਆਪਣੇ ਹੀ ਐਮਐਲਏ ਦੇ ਸਵਾਲ ਦੇ ਜਵਾਬ ਦੇ ਵਿੱਚ ਕਿਹਾ ਕਿ ਅਸੀਂ ਪਹਿਲਾਂ ਚਾਰ ਸੌ ਦੇ ਕਰੀਬ ਡਾਕਟਰ ਰੱਖੇ ਸੀ, ਤਿੰਨ ਸੌ ਫੇਰ ਰੱਖੇ, ਸੱਤ ਸੌ ਡਾਕਟਰਾਂ ਦੇ ਵਿੱਚੋਂ ਅੱਠ ਜਾਂ ਨੌਂ ਹੀ ਮੋਗੇ ਦੇ ਹਿੱਸੇ ਆਏ, ਹੁਣ ਅਸੀਂ ਹਜ਼ਾਰ ਡਾਕਟਰ ਹੋਰ ਰੱਖ ਰਹੇ ਹਾਂ। ਉਹ ਸੁਣਨ ਨੂੰ ਤਾਂ ਬਹੁਤ ਵਧੀਆ ਲੱਗਦਾ ਹੈ ਕਿ ਜੀ ਦੇਖੋ ਤਿੰਨ ਸਾਲਾਂ ਦੇ ਵਿੱਚ ਕੁੱਲ ਸਤਾਰਾਂ ਅਠਾਰਾਂ ਸੌ ਡਾਕਟਰ ਜਿਹੜੇ ਨੇ ਉਹ ਨਵੇਂ ਰੱਖੇ ਜਾਣਗੇ, ਡਾਕਟਰਾਂ ਦੀ ਗਿਣਤੀ ਵੱਧ ਜਾਏਗੀ। ਪਰ ਜੇ ਤੁਸੀਂ ਸੈਂਕਸ਼ਨਡ ਪੋਸਟਾਂ ਦੇਖੋ, ਅਠਾਹਠ ਹਜ਼ਾਰ ਤੋਂ ਜ਼ਿਆਦਾ, ਲਗਭਗ ਸੱਤਰ ਹਜ਼ਾਰ ਹੀ ਪੋਸਟਾਂ ਡਾਕਟਰਾਂ ਦੀਆਂ ਪੰਜਾਬ ਦੇ ਵਿੱਚ ਸੈਂਕਸ਼ਨਡ ਨੇ, ਤੇ ਜੇ ਪਿਛਲੇ ਛੇ ਸਾਲਾਂ 'ਚ ਪੰਜਾਹ ਫੀਸਦੀ ਪੋਜੀਸ਼ਨਾਂ ਖਾਲੀ ਨੇ ਤੇ ਨਵੀਂ ਸਰਕਾਰ ਨੇ ਸੱਤ ਸੌ ਹੀ ਹੋਰ ਰੱਖੇ ਨੇ, ਤਾਂ ਵੀ ਹਜੇ ਮੋਟਾ ਮੋਟਾ ਤੀਹ ਪੈਂਤੀ ਹਜ਼ਾਰ ਜਾਂ ਤੀਹ ਬੱਤੀ ਹਜ਼ਾਰ ਡਾਕਟਰਾਂ ਦੀਆਂ ਅਸਾਮੀਆਂ ਖਾਲੀ ਪਈਆਂ ਨੇ ਪੰਜਾਬ ਦੇ ਵਿੱਚ, ਜਿਨ੍ਹਾਂ ਨੂੰ ਭਰਿਆ ਜਾਣਾ ਬਾਕੀ ਹੈ।
ਸੋ ਤੀਹ ਬੱਤੀ ਹਜ਼ਾਰ ਡਾਕਟਰਾਂ ਦੀਆਂ ਜੇ ਪੋਸਟਾਂ ਖਾਲੀ ਨੇ, ਉਹਦੇ ਵਿੱਚ ਪੰਜ ਸੱਤ ਸੌ ਜਾਂ ਹਜ਼ਾਰ ਡਾਕਟਰ ਜੇ ਆਪਾਂ ਰੱਖ ਵੀ ਲਈਏ ਤਾਂ ਉਹ ਊਂਠ ਦੇ ਮੂੰਹ ਦੇ ਵਿੱਚ ਜੀਰੇ ਦੀ ਕਹਾਵਤ ਜਿਹੜੀ ਹੈ ਉਸ ਦੇ ਸਮਾਨ ਹੀ ਹੋਣਗੇ। ਪਤਾ ਵੀ ਨਹੀਂ ਲੱਗੂਗਾ ਕਿ ਡਾਕਟਰ ਨਵੇਂ ਰੱਖੇ ਵੀ ਗਏ ਨੇ ਜਾਂ ਨਹੀਂ, ਹਾਲਾਤ ਉਸੇ ਤਰੀਕੇ ਨਾਲ ਹੀ ਚੱਲਦੇ ਰਹਿਣਗੇ। ਸੋ ਜਦੋਂ ਆਮ ਆਦਮੀ ਪਾਰਟੀ ਦਾ ਐਮ ਐਲ ਏ ਇਸ ਉਹਦਾ ਗੁੱਸਾ ਇਸ ਤਰੀਕੇ ਨਾਲ ਫੁੱਟਿਆ ਤਾਂ ਉਹ ਆਪਣੀ ਸਰਕਾਰ ਨੂੰ ਨੀਚਾ ਦਿਖਾਉਣ ਦੀ ਕੋਸ਼ਿਸ਼ ਨਹੀਂ ਕਰ ਰਿਹਾ ਸੀ, ਉਹ ਆਪਣੇ ਲੋਕਾਂ ਦੇ, ਆਪਣੇ ਹਲਕੇ ਦੇ ਲੋਕਾਂ ਦਾ ਜੋ ਦਰਦ ਹੈ ਉਸ ਨੂੰ ਬਿਆਨ ਕਰ ਰਿਹਾ ਸੀ। ਕਿਉਂਕਿ ਜੇ ਐਮ ਐਲ ਏ ਜਾਂ ਲੋਕਾਂ ਲੋਕਾਂ ਦਾ ਕੋਈ ਵੀ ਨੇਤਾ ਹੈ, ਆਗੂ ਹੈ, ਉਹ ਆਪਣੇ ਹਲਕੇ ਦੇ ਵਿੱਚ ਵਿਚਰਦਾ ਹੈ, ਲੋਕਾਂ ਦੇ ਵਿੱਚ ਜਾਂਦਾ ਹੈ, ਤਾਂ ਉਸ ਨੂੰ ਉਹਨਾਂ ਦੀਆਂ ਦੁੱਖ ਤਕਲੀਫਾਂ ਦਾ ਪਤਾ ਲੱਗਦਾ ਹੈ। ਤੇ ਜੇ ਉਹ ਦੁੱਖ ਤਕਲੀਫਾਂ ਨੂੰ ਆਪਣੀ ਸਰਕਾਰ ਅੱਗੇ ਹੀ ਬਿਆਨ ਨਹੀਂ ਕਰੇਗਾ ਤਾਂ ਦੱਸੋ ਕਿੱਥੇ ਕਰੇਗਾ? ਇਹਨੂੰ ਸੋਸ਼ਲ ਮੀਡੀਆ ਤੇ ਜਾਂ ਬਾਕੀ ਪੱਤਰਕਾਰਾਂ ਵੱਲੋਂ, ਬੁੱਧੀਜੀਵੀਆਂ ਵੱਲੋਂ ਇਸ ਤਰੀਕੇ ਨਾਲ ਪੇਸ਼ ਕੀਤਾ ਗਿਆ ਹੈ ਕਿ ਜਿਵੇਂ ਉਸਨੇ ਕੋਈ ਰਾਜ ਰਾਜਨੀਤਿਕ ਕਿੜ ਕੱਢੀ ਹੋਵੇ ਜਾਂ ਕੋਈ ਐਮ ਐਲ ਏ ਆਪਣੀ ਪਾਰਟੀ ਦਾ ਵਿੱਚ ਵਿਦਰੋਹ ਕਰ ਰਿਹਾ ਹੋਵੇ ਜਾਂ ਉਹ ਕੋਈ ਆਪਣੀ ਪਾਰਟੀ ਦੇ ਕਿਸੇ ਮਿਨਿਸਟਰ ਨੂੰ ਜਾਂ ਮੰਤਰੀ ਨੂੰ ਨੀਚਾ ਦਿਖਾਉਣ ਦੀ ਕੋਸ਼ਿਸ਼ ਕਰ ਰਿਹਾ ਹੋਵੇ। ਨਹੀਂ, ਉਹ ਸਿਰਫ ਆਪਣੇ ਹਲਕੇ ਦੇ ਲੋਕਾਂ ਦਾ ਜੋ ਪਿਛਲੇ ਲੰਮੇ ਸਮੇਂ ਤੋਂ ਚੱਲਿਆ ਆ ਰਿਹਾ ਦਰਦ ਹੈ ਉਸ ਨੂੰ ਬਿਆਨ ਕਰ ਰਿਹਾ ਹੈ। ਜੇ ਨੌਂ ਸਾਲ ਦਾ ਅੰਕੜਾ ਸਾਡੇ ਸਾਹਮਣੇ ਹੈ ਕਿ ਹਜੇ ਵੀ ਲਗਭਗ ਪਝੱਤਰ ਸੌ ਲੋਕਾਂ ਦੇ ਉੱਪਰ ਇੱਕ ਡਾਕਟਰ ਹੈ, ਜਦਕਿ ਜਿਹੜਾ ਅੰਤਰਰਾਸ਼ਟਰੀ ਮਾਪਦੰਡ ਹੈ ਉਹ ਹਜ਼ਾਰ ਦੇ ਪਿੱਛੇ ਇੱਕ ਡਾਕਟਰ ਹੋਣਾ ਚਾਹੀਦਾ ਹੈ, ਤਾਂ ਉਸ ਇਲਾਕੇ ਦੇ ਲੋਕਾਂ ਦਾ ਦਰਦ ਤੇ ਉਸ ਐਮ ਐਲ ਏ ਦਾ ਦਰਦ ਜਿਹੜਾ ਹੈ ਉਸ ਨੂੰ ਸਮਝਿਆ ਜਾ ਸਕਦਾ ਹੈ। ਉਸ ਦਾ ਰੋਸ਼, ਉਸ ਦਾ ਗੁੱਸਾ ਜਾਇਜ਼ ਹੈ। ਇਸ ਨੂੰ ਰਾਜਨੀਤਿਕ ਜਿਹੜੀਆਂ ਸਾਜ਼ਿਸ਼ਾਂ ਦੇ ਤੌਰ ਤੇ ਨਹੀਂ ਦੇਖਣਾ ਚਾਹੀਦਾ। ਹਰ ਚੀਜ਼ ਨੂੰ ਅਸੀਂ ਅੱਜ ਕੱਲ੍ਹ ਇਹਨਾਂ ਹੀ ਰੰਗਾਂ ਦੇ ਵਿੱਚ ਰੰਗਣ ਦੀ ਕੋਸ਼ਿਸ਼ ਕਰਦੇ ਹਾਂ, ਜਦਕਿ ਲੋੜ ਹੈ ਇਹਨਾਂ ਕੈਗ ਦੀਆਂ ਰਿਪੋਰਟਾਂ ਨੂੰ ਤੇ ਉਸ ਮੰਤਰੀ ਦੇ, ਉਸ ਐਮ ਐਲ ਏ ਦੇ ਸਵਾਲਾਂ ਨੂੰ ਇਕੱਠਿਆਂ ਜੋੜ ਕੇ ਦੇਖਣ ਦੀ, ਤਾਂ ਕਿ ਆਮ ਲੋਕਾਂ ਦੇ ਉੱਪਰ ਕੀ ਬੀਤ ਰਹੀ ਹੈ ਇਸ ਨੂੰ ਅਸੀਂ ਸਮਝ ਰੱਖੀਏ ਤੇ ਇਸ ਮੁੱਦੇ ਨੂੰ ਵੱਡੇ ਪੱਧਰ ਦੇ ਉੱਤੇ ਉਭਾਰ ਸਕੀਏ। ਸੋ ਉਮੀਦ ਕਰਦੇ ਹਾਂ ਕਿ ਸਾਡੇ ਦਰਸ਼ਕਾਂ ਦੇ ਗਿਆਨ ਦੇ ਵਿੱਚ ਥੋੜ੍ਹਾ ਵਾਧਾ ਹੋਇਆ ਹੋਵੇਗਾ, ਉਹਨਾਂ ਨੂੰ ਉਸ ਐਮ ਐਲ ਏ ਵੱਲੋਂ ਜੋ ਵੀ ਕੀਤਾ ਗਿਆ ਹੈ ਉਸ ਦੇ ਪਿੱਛੇ ਅਸਲੀ ਮਕਸਦ ਕੀ ਸੀ ਉਸ ਦਾ ਵੀ ਪਤਾ ਲੱਗਿਆ ਹੋਵੇਗਾ ਤੇ ਇਸ ਮੁੱਦੇ ਨੂੰ ਉਭਾਰਨ ਦੀ ਲੋੜ ਹੈ ਤਾਂ ਕਿ ਸਰਕਾਰ ਦੇ ਕੰਨਾਂ ਤੱਕ ਇਹ ਆਵਾਜ਼ ਪਹੁੰਚੇ ਕਿ ਜੇ ਪੰਜਾਹ ਫੀਸਦੀ ਅਸਾਮੀਆਂ ਖਾਲੀ ਨੇ ਤਾਂ ਉਹ ਹਜ਼ਾਰ ਪੰਜ ਸੌ ਡਾਕਟਰਾਂ ਦੀ ਭਰਤੀ ਕਰਕੇ ਕੁਝ ਨਹੀਂ ਹੋਣ ਵਾਲਾ। ਸਾਨੂੰ ਇਹ ਯਕੀਨੀ ਬਣਾਉਣਾ ਪਏਗਾ ਕਿ ਸਾਰੀਆਂ ਦੀਆਂ ਸਾਰੀਆਂ ਜਿਹੜੀਆਂ ਖਾਲੀ ਪਦਵੀਆਂ ਨੇ ਉਹਨਾਂ ਨੂੰ ਫੌਰਨ ਭਰਿਆ ਜਾਵੇ ਤਾਂ ਕਿ ਸੂਬੇ ਦੇ ਲੋਕਾਂ ਨੂੰ ਜਿਹੜੀ ਹੈ ਬੁਨਿਆਦੀ ਸਿਹਤ ਸੁਵਿਧਾਵਾਂ ਪ੍ਰਦਾਨ ਕੀਤੀਆਂ ਜਾ ਸਕਣ ਤੇ ਸੂਬੇ ਦੇ ਲੋਕਾਂ ਨੂੰ ਅਸੀਂ ਨਿਰੋਗਤਾ ਦੇ ਵੱਲ ਲੈ ਕੇ ਜਾ ਸਕੀਏ। ਇਸੇ ਉਮੀਦ ਨਾਲ ਕਿ ਸਾਡੀ ਗੱਲ ਉਹ ਸਰਕਾਰ ਦੇ ਕੰਨਾਂ ਤੱਕ ਜ਼ਰੂਰ ਪਹੁੰਚੇਗੀ। ਤੁਹਾਡੇ ਤੋਂ ਵਿਦਾ ਲੈਂਦੇ ਹਾਂ। ਧੰਨਵਾਦ।